ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਬਜਟ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ ਕੇਂਦਰ ਸਰਕਾਰ ਦਾ ਅੰਤਰਿਮ ਬਜਟ ਹੈ ਜਿਹੜਾ ਇਸ ਕਾਰਜਕਾਲ ਦਾ, ਉਹ ਪੇਸ਼ ਕੀਤਾ ਗਿਆ ਹੈ। ਵਿੱਤ ਮੰਤਰੀ NirmalaSitharaman ਦੇ ਵੱਲੋਂ ਇਹ ਬਜਟ ਪੇਸ਼ ਕੀਤਾ ਗਿਆ। ਉਹਨਾਂ ਨੇ ਅਹਿਮ ਜਾਣਕਾਰੀਆਂ ਦਿੱਤੀਆਂ ਨੇ। ਨਾਰੀ ਸਸ਼ਕਤੀਕਰਨ ਦੀ ਗੱਲ ਕੀਤੀ ਗਈ, ਲੋਕਾਂ ਨੂੰ ਗਰੀਬੀ ਰੇਖਾ ਦੇ ਵਿੱਚੋਂ ਬਾਹਰ ਕੱਢਣ ਦੀ ਗੱਲ ਕੀਤੀ ਗਈ, ਕਿਸਾਨਾਂ ਦੀ ਗੱਲ ਕੀਤੀ ਗਈ ਤੇ ਨਾਲ ਦੀ ਨਾਲ ਸਿੱਖਿਆ ਦੀ, ਸਿਹਤ ਦੀ ਗੱਲ ਕੀਤੀ ਗਈ ਤੇ ਇਸ ਦੇ ਨਾਲ ਹੀ ਇਨਕਮ ਟੈਕਸ ਨੂੰ ਲੈ ਕੇ ਇੱਕ ਵੱਡੀ ਗੱਲ ਆਖੀ ਗਈ ਕਿ ਇਨਕਮ ਟੈਕਸ ਸਲੈਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਦਲਾਅ ਹੈ ਜਿਹੜਾ ਉਹ ਨਹੀਂ ਕੀਤਾ ਗਿਆ ਤੇ ਸੱਤ ਲੱਖ ਤੱਕ ਦੀ ਆਮਦਨ ਦੇ ਲਈ ਕੋਈ ਵੀ ਟੈਕਸ ਹੈ ਜਿਹੜਾ ਨਹੀਂ ਲਿਆ ਜਾਇਆ ਕਰੇਗਾ। ਹਾਲਾਂਕਿ ਇਹ ਫੈਸਲਾ ਪਹਿਲੇ ਲੈ ਦਿੱਤਾ ਗਿਆ ਸੀ, ਪਰ ਇਹਨੂੰ ਇਸੇ ਤਰੀਕੇ ਦੇ ਨਾਲ ਬਰਕਰਾਰ ਰੱਖਿਆ ਗਿਆ, ਭਾਵ ਕਿ ਕੋਈ ਵੀ ਬਦਲਾਅ ਇਨਕਮ ਟੈਕਸ ਸਲੈਬ ਦੇ ਵਿੱਚ ਨਹੀਂ ਕੀਤਾ ਗਿਆ। ਇੱਕ ਪਾਸੇ ਕੇਂਦਰ ਸਰਕਾਰ ਦੇ ਵੱਲੋਂ ਇਹ ਬਜਟ ਪੇਸ਼ ਕੀਤਾ ਗਿਆ ਤੇ ਦੂਜੇ ਪਾਸੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਦੇ ਵੱਲੋਂ ਆਪਣੀ ਪ੍ਰਤੀਕਿਰਿਆ ਦੇ ਦਿੱਤੀ ਗਈ ਹੈ। ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ ਹੈ, ਪੰਜਾਬ ਨੂੰ ਖਾਸ ਤੌਰ ਤੇ ਕੁਝ ਵੀ ਨਹੀਂ ਦਿੱਤਾ ਗਿਆ। ਇਸ ਬਜਟ ਦੇ ਵਿੱਚ ਪੰਜਾਬ ਦੇ ਲਈ ਕੁਝ ਵੀ ਖਾਸ ਨਹੀਂ ਕੀਤਾ ਗਿਆ, ਭਾਵ ਕਿ ਪੰਜਾਬ ਦਾ ਧਿਆਨ ਨਹੀਂ ਰੱਖਿਆ ਗਿਆ। ਇਹ ਕਹਿਣਾ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਦਾ। ਤੇ ਦੂਜੇ ਪਾਸੇ ਇਸ ਬਜਟ ਨੂੰ ਲੈ ਕੇ ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਮੇਰੇ ਸਹਿਯੋਗੀ ਵਿਵੇਕ ਕੁਮਾਰ ਨੇ ਵਿਸ਼ਾਲ ਗਰਗ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਬਾਤਚੀਤ ਕੀਤੀ ਹੈ। ਅਰਥ ਵਿਵਸਥਾ ਦੀ ਚੰਗੀ ਸੂਝ-ਬੂਝ ਰੱਖਦੇ ਆ ਵਿਸ਼ਾਲ ਗਰਗ ਤੇ ਉਹਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਦੇ ਵਿੱਚ ਕੀ ਕੁਝ ਕਿਹਾ, ਇੱਕ ਵਾਰੀ ਤੁਹਾਨੂੰ ਅਸੀਂ ਉਹ ਜ਼ਰੂਰ ਸੁਣਾਉਣਾ ਚਾਹਾਂਗੇ।
ਵਿਸ਼ਾਲ ਗਰਗ ਜੀ, ਅੱਜ ਮੋਦੀ ਸਰਕਾਰ ਦੇ ਵੱਲੋਂ ਆਪਣਾ ਆਖਰੀ ਬਜਟ ਪੇਸ਼ ਕੀਤਾ ਗਿਆ ਹੈ ਤੇ ਲੋਕ ਸਭਾ ਚੋਣਾਂ ਨਜ਼ਦੀਕ ਨੇ, ਲੋਕ ਲੁਭਾਵਣਾ ਬਜਟ ਦੀ ਉਮੀਦ ਕੀਤੀ ਜਾ ਰਹੀ ਸੀ। ਕੀ ਹੈ ਪੂਰਾ ਬਜਟ ਤੇ ਇਸ ਵਾਰੀ ਆਮ ਲੋਕਾਂ ਦੇ ਲਈ ਕੀ ਕੁਝ ਖਾਸ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਜਿਹੜਾ ਅੱਜ ਦਾ ਬਜਟ ਹੈ, ਪਹਿਲੀ ਗੱਲ ਤਾਂ ਇਹ ਇੰਟਰਿਮ ਬਜਟ ਹੈ, ਕਿਉਂਕਿ ਆਉਣ ਵਾਲੇ ਲੋਕ ਸਭਾ ਦੇ ਚੁਣਾਵ ਮੱਦੇਨਜ਼ਰ ਦੇਖਿਆ ਜਾਏ ਤਾਂ ਸਰਕਾਰ ਕਦੇ ਵੀ ਫੁੱਲ ਬਜਟ ਪੇਸ਼ ਨਹੀਂ ਕਰ ਸਕਦੀ, ਕਿਉਂਕਿ ਬਜਟ ਦੇ ਵਿੱਚ ਬਜਟ ਤੋਂ ਬਾਅਦ ਇਲੈਕਸ਼ਨਾਂ ਦੇ ਵਿੱਚ ਸਿਰਫ ਤਿੰਨ ਮਹੀਨੇ ਹੀ ਰਹਿ ਗਏ।
ਜੀ।
ਫੁੱਲ ਬਜਟ ਤਾਂ ਜੁਲਾਈ ਵਿੱਚ ਹੀ ਆਏਗਾ। ਇਹ ਤਾਂ ਬਜਟ ਇਸ ਤਰ੍ਹਾਂ ਸੀਗਾ ਜੇ ਸਰਕਾਰ ਦੀਆਂ ਜਿੰਨੀਆਂ ਅੱਜ ਦੀਆਂ ਦਸ ਸਾਲ ਦੀਆਂ ਉਪਲਬਧੀਆਂ ਨੂੰ ਹੀ ਪੇਸ਼ ਕਰ ਰਿਹਾ ਸੀ।
ਜੀ।
ਇਸ ਬਜਟ 'ਚ ਜਿਵੇਂ ਲੋਕਾਂ ਨੂੰ ਲੱਗਦਾ ਸੀ ਲੋਕ ਲੁਭਾਵਣਾ ਬਜਟ ਆਏਗਾ, ਤਾਂ ਕਾਨੂੰਨੀ ਪ੍ਰਕਿਰਿਆ ਨੂੰ ਧਿਆਨ 'ਚ ਰੱਖਦੇ ਹੋਏ ਜੇ ਅਸੀਂ ਦੇਖੀਏ ਤਾਂ ਇਹ ਇਸ ਤਰ੍ਹਾਂ ਦੀ ਕੋਈ ਵੀ ਬਜਟ 'ਚ ਅਨਾਉਂਸਮੈਂਟ ਨਹੀਂ ਕੀਤੀ ਜਾ ਸਕਦੀ, ਔਰ ਨਾ ਹੀ ਸਰਕਾਰ ਨੇ ਅੱਗੇ ਕਦੇ ਕੀਤੀ ਹੈ ਔਰ ਨਾ ਹੀ ਇਸ ਵਾਰੀ ਕੀਤੀ ਹੈ।
ਜੀ ਜੀ
ਜੀ
ਜੀ ਜਿਹੜੀ ਆਮ ਲੋਕਾਂ ਦੇ ਵੱਲੋਂ ਇੱਕ ਉਮੀਦ ਜਤਾਈ ਜਾ ਰਹੀ ਸੀ ਕਿ ਸ਼ਾਇਦ ਕੋਈ ਰਿਲੈਕਸੇਸ਼ਨ ਮਿਲ ਜੇ, ਪਰ ਨੌਕਰੀ ਪੇਸ਼ੇ ਦੇ ਲੋਕਾਂ ਨੂੰ ਜਿਹੜਾ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਨਕਮ ਸਲੈਬ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਪਹਿਲਾਂ ਵੀ ਟੈਕਸ ਜਿਹੜਾ ਸੱਤ ਲੱਖ ਤੋਂ ਸ਼ੁਰੂ ਹੁੰਦਾ ਸੀ ਤੇ ਹੁਣ ਵੀ ਜਿਹੜਾ ਸੱਤ ਲੱਖ ਤੱਕ ਦੀ ਰਿਆਇਤ ਹੀ ਹੈ।
ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਇਹ ਬਜਟ ਜਿਹੜਾ ਹੈਗਾ, ਇਹਦੇ 'ਚ ਸਰਕਾਰ ਕੋਈ ਨਵਾਂ ਇਸ ਤਰ੍ਹਾਂ ਦਾ ਪ੍ਰਾਵਧਾਨ ਲੈ ਕੇ ਆ ਹੀ ਨਹੀਂ ਸਕਦੀ ਸੀ ਤੇ ਵੀ ਉਹਦੇ ਨਾਲ ਇਹਨੂੰ ਵਧਾ ਕੇ ਸੱਤ ਲੱਖ ਤੋਂ ਜਾਂ ਅੱਠ ਲੱਖ ਤੋਂ ਜਾਂ ਨੌ ਲੱਖ ਕਰ ਦਿੰਦੇ।
ਜੀ।
ਹਾਂ, ਪਰ ਉਹਨਾਂ ਨੇ ਇੱਕ ਗੱਲ ਜ਼ਰੂਰ ਦੱਸੀ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਇਹ ਢਾਈ ਲੱਖ, ਦੋ ਲੱਖ, ਜਿਵੇਂ ਚਾਲੀ ਹਜ਼ਾਰ ਹੁੰਦਾ, ਦੋ ਲੱਖ ਦੋ ਹਜ਼ਾਰ ਹੁੰਦਾ ਸੀ, ਜਿਹਨੂੰ ਹੁਣ ਵਧਾ ਕੇ ਪਿਛਲੇ ਕੁਝ ਸਾਲਾਂ 'ਚ ਸੱਤ ਲੱਖ ਕਰਤਾ।
ਜੀ।
ਤਾਂ ਹੁਣ ਨਿਰਮਲਾ ਸੀਤਾਰਮਨ ਜੀ ਨੇ ਇਹ ਗੱਲ ਜ਼ਰੂਰ ਕਹੀ ਵੀ ਅਸੀਂ ਇਹਨੂੰ ਤਿੰਨ ਸਾਢੇ ਤਿੰਨ ਗੁਣਾ ਪਹਿਲਾਂ ਹੀ ਕਰ ਚੁੱਕੇ ਹਾਂ, ਵੀ ਜਿਹੜਾ ਦੋ ਹਜ਼ਾਰ ਚੌਦਾਂ 'ਚ ਜਦੋਂ ਪਹਿਲੀ ਵਾਰੀ ਸਰਕਾਰ ਆਈ ਹੈ ਮੋਦੀ ਸਰਕਾਰ, ਤਾਂ ਉਦੋਂ ਦੋ ਪੁਆਇੰਟ ਦੋ ਲੱਖ ਦੀ ਐਗਜ਼ੈਂਪਸ਼ਨ ਨੂੰ ਸੱਤ ਲੱਖ ਤੇ ਕੀਤਾ ਜਾ ਚੁੱਕਾ ਆਲਰੇਡੀ।
ਜੀ। ਜੀ।
ਤਾਂ ਰਹੀ ਗੱਲ ਆਪਾਂ ਨੂੰ ਬਜਟ ਤੋਂ ਜਿਹੜੀ ਉਮੀਦ ਹੈ, ਉਹ ਜਿਹੜਾ ਜੁਲਾਈ 'ਚ ਆਏਗਾ ਬਜਟ ਫਾਈਨਲ, ਉਹਦੇ ਤੋਂ ਹੀ ਪਤਾ ਲੱਗੇਗਾ ਕਿ ਸਰਕਾਰ ਕੀ ਲੋਕਾਂ ਨੂੰ ਰਿਆਇਤਾਂ ਦੇਣਾ ਚਾਹੁੰਦੀ ਹੈ।
ਜੀ।
ਹਾਂ, ਇਸ ਤੋਂ ਇਲਾਵਾ ਇਹਨਾਂ ਨੇ ਇੱਕ ਬਜਟ 'ਚ ਇਹ ਗੱਲ ਜ਼ਰੂਰ ਕਹੀ ਕਿ ਜਿਨ੍ਹਾਂ ਦੇ ਵੀ ਇਨਕਮ ਟੈਕਸ ਦੇ ਕਈ ਪੁਰਾਣੇ ਝਗੜੇ ਸੀ, ਡਾਇਰੈਕਟ ਟੈਕਸ ਦੇ ਪੁਰਾਣੇ ਝਗੜੇ ਸੀ, ਕਿਸੇ 'ਚ ਦਸ ਹਜ਼ਾਰ ਰੁਪਏ ਦੀ ਡਿਮਾਂਡ ਖੜੀ ਸੀ, ਕਿਸੇ 'ਚ ਅੱਠ ਹਜ਼ਾਰ ਦੀ, ਕਿਸੇ 'ਚ ਪੰਦਰਾਂ ਹਜ਼ਾਰ, ਕਿਸੇ 'ਚ ਪੱਚੀ ਹਜ਼ਾਰ ਦੀ, ਤਾਂ ਦੋ ਹਜ਼ਾਰ ਨੌ ਦਸ ਤੱਕ ਦੇ ਜਿੰਨੇ ਵੀ ਮਾਮਲੇ ਸੀ ਜਿਨ੍ਹਾਂ 'ਚ ਪੱਚੀ ਹਜ਼ਾਰ ਤੱਕ ਦੀ ਜੇ ਡਿਮਾਂਡ ਸੀ ਤੇ ਜਾਂ ਦੋ ਹਜ਼ਾਰ ਚੌਦਾਂ ਪੰਦਰਾਂ ਫਾਈਨੈਂਸ਼ੀਅਲ ਈਅਰ ਤੱਕ ਦਸ ਹਜ਼ਾਰ ਦੀ ਡਿਮਾਂਡ ਸੀ, ਉਹ ਸਾਰੇ ਦੇ ਸਾਰੇ ਫੈਸਲੇ, ਉਹ ਸਾਰੇ ਦੇ ਸਾਰੇ ਜਿੰਨੇ ਵੀ ਇਨਕਮ ਟੈਕਸ ਦੇ ਕੇਸ ਸੀ, ਉਹ ਸੁਓ ਮੋਟੋ ਸਰਕਾਰ ਨੇ ਖਤਮ ਕਰਤੇ। ਤਾਂ ਇਹਦੇ ਨਾਲ ਵੀ ਹਜ਼ਾਰਾਂ ਹੀ ਕੇਸਿਸ ਜਿਨ੍ਹਾਂ 'ਚ ਕੋਈ ਛੋਟੀਆਂ-ਛੋਟੀਆਂ ਡਿਮਾਂਡਾਂ ਖੜੀਆਂ ਸੀ, ਤਾਂ ਟੈਕਸ ਪੇਅਰ ਨੂੰ ਜਿਨ੍ਹਾਂ ਲਈ ਛੋਟੀ-ਛੋਟੀ ਗੱਲ ਵਾਸਤੇ ਇਹ ਇੱਕ ਲਿਟੀਗੇਸ਼ਨ ਚੱਲ ਰਹੀ ਸੀ ਸਰਕਾਰ ਨਾਲ, ਉਹ ਉਹਨਾਂ ਨੇ ਖਤਮ ਕਰਤੀ।
ਜੀ। ਜੀ, ਬਹੁਤ ਬਹੁਤ ਧੰਨਵਾਦ ਵਿਸ਼ਾਲ ਜੀ, ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝਾ ਕਰਨ ਦੇ ਲਈ ਤੇ ਆਪਣਾ ਕੀਮਤੀ ਵਕਤ ਦੇਣ ਦੇ ਲਈ।
ਜੀ।